ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ kameez ਦੀ cutting ਦੱਸਦੇ ਹਾਂ ਕਿ kameez ਦੀ cutting ਕਿੱਦਾਂ ਕਰਨੀ ਆ। ਆਪਾਂ ਇਹ kameez ਰੱਖ ਲਿਆ ਕਟਾਈ ਵਾਸਤੇ। ਆਪਾਂ ਇਹਦੀ ਲੈਂਥ ਰੱਖਣੀ ਆ kameez ਦੀ ਚਾਲੀ ਇੰਚ ਤੇ ਤਿੰਨ ਸਾਢੇ ਤਿੰਨ ਇੰਚ ਆਪਾਂ ਇਹਦਾ ਐਕਸਟਰਾ ਰੱਖਾਂਗੇ ਤੇ ਆਪਾਂ ਇਹਦੇ ਵਿੱਚ ਪਾਉਣੀ ਨੇ ਪਲੇਟਾਂ। ਠੀਕ ਹੈ ਜੀ। ਪਲੇਟਾਂ ਵਾਸਤੇ ਅੱਧਾ ਇੰਚ ਜਿਹੜਾ ਫਰੰਟ ਪੱਲਾ ਹੁੰਦਾ ਉਹ ਐਕਸਟਰਾ ਰੱਖਣਾ ਪੈਂਦਾ, ਕਿਉਂਕਿ ਉਹ ਪਲੇਟਾਂ ਨਾਲ ਫਿਰ ਉੱਪਰ ਚੜ੍ਹ ਜਾਂਦਾ ਨੇ। ਠੀਕ ਹੈ ਜੀ। ਚਲੋ ਜੀ, ਆਪਾਂ ਇਹ cutting ਕਰ ਲਈ ਇਹਦੀ ਸਾਰੀ ਸਾਈਡਾਂ ਤੋਂ। ਹੁਣ ਆਪਾਂ ਇਹਦੇ ਵਿੱਚ ਪਾਰਟ ਪਾਉਣੇ ਆ। ਪਹਿਲਾਂ ਆਪਾਂ ਰੱਖਾਂਗੇ, ਪਹਿਲਾਂ ਆਪਾਂ ਤੀਰਾ ਮਿਣਾਂਗੇ। ਇੱਥੋਂ ਤੀਰਾ ਮਿਣਾਂਗੇ ਆਪਾਂ ਇਹਦਾ ਸੱਤ ਇੰਚ। ਠੀਕ ਹੈ ਜੀ, ਸੱਤ ਇੰਚ ਤੇ ਆਪਾਂ ਨਿਸ਼ਾਨੀ ਲਗਾ ਲਈ ਆ। ਤੇ ਫਿਰ ਆਪਾਂ ਰੱਖਾਂਗੇ ਇਹਦਾ ਮੋਢਾ। ਮੋਢਾ ਰੱਖਣਾ ਆਪਾਂ ਨੌਂ ਇੰਚ, ਨੌਂ ਇੰਚ ਤੇ। ਠੀਕ ਹੈ, ਤੇ ਇਹ ਹੋ ਗਈ ਆਪਣੀ ਬ੍ਰੈਸਟ ਦੀ, ਇਹ ਹੋ ਗਈ ਆਪਣੀ ਕਮਰ ਦੀ ਤੇ ਇਹ ਹੋ ਗਈ ਆਪਣੀ ਹਿੱਪ ਦੀ। ਠੀਕ ਹੈ ਜੀ, ਲਾਈਨਾਂ ਲਗਾਈਆਂ ਹੋਈਆਂ ਨੇ ਆਪਣੀਆਂ ਨਿਸ਼ਾਨੀਆਂ ਕਿ ਤੁਹਾਨੂੰ ਸਹੀ ਤਰੀਕੇ ਨਾਲ ਸਮਝ ਆ ਜੇ। ਇਸ ਲਾਈਨ ਤੋਂ ਆਪਾਂ ਬ੍ਰੈਸਟ ਦੀ ਨਿਸ਼ਾਨੀ ਲਗਾਵਾਂਗੇ। ਆਪਾਂ ਇਹ ਰੈਡੀ ਰੱਖਣੀ ਆ ਦਸ ਇੰਚ। ਠੀਕ ਹੈ ਜੀ, ਦਸ ਇੰਚ ਤੇ ਆਪਾਂ ਨਿਸ਼ਾਨੀ ਲਗਾ ਦਾਂਗੇ। ਜਿਹੜਾ ਜਿੰਨਾ ਆਪਾਂ ਰੈਡੀ ਰੱਖਣਾ ਵਾ ਫਿਟਿੰਗ, ਆਪਾਂ ਉਹਨੇ ਤੇ ਨਿਸ਼ਾਨੀ ਲਗਾਵਾਂਗੇ। ਤੇ ਕਮਰ ਰੱਖਣੀ ਆਪਾਂ ਨੇ ਸਤਾਰਾਂ ਇੰਚ ਰੱਖਣੀ ਆ, ਤਾਂ ਸਤਾਰਾਂ ਇੰਚ ਦਾ ਹਾਫ ਕਿੰਨਾ ਹੋਊਗਾ? ਸਾਢੇ ਅੱਠ। ਸਾਢੇ ਇੰਚ ਅੱਠ ਤੇ ਰੱਖ ਲਈ। ਹਿੱਪ ਹੈਗੀ ਆਪਣੀ ਇੱਕੀ ਇੰਚ ਤੇ ਇਹ ਰੱਖਾਂਗੇ ਆਪਾਂ ਸਾਢੇ ਦਸ ਤੇ। ਆਪਾਂ ਇਹਦੇ ਵਿੱਚ ਪਾਈਪਿੰਗ ਵੀ ਲਗਾਉਣੀ ਹੈ, ਇਸ ਲਈ ਆਪਾਂ ਇਹ ਦੋ ਇੰਚ ਐਕਸਟਰਾ ਰੱਖਿਆ ਵਾ ਚੌੜਾਈ ਇਹਦੀ। ਠੀਕ ਹੈ, ਜਦੋਂ ਪਾਈਪਿੰਗ ਲਗਾਉਣੀ ਹੁੰਦੀ ਹੈ ਅੰਡਰਗਰਾਊਂਡ ਤਾਂ ਦੋ ਇੰਚ ਐਕਸਟਰਾ ਰੱਖਣਾ ਪੈਂਦਾ। ਕੋਈ ਲੈਸ ਲਗਾਉਣੀ ਆਪਾਂ ਨੇ ਅੰਡਰਗਰਾਊਂਡ, ਉਹ ਵੀ ਆਪਾਂ ਨੂੰ ਦੋ ਇੰਚ ਐਕਸਟਰਾ ਰੱਖਣਾ ਪੈਂਦਾ। ਠੀਕ ਹੈ ਜੀ, ਹੁਣ ਇੱਥੋਂ ਆਪਾਂ ਕਾਟ ਕਿਵੇਂ ਪਾਵਾਂਗੇ? ਆਪਾਂ ਡੇਢ ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ। ਡੇਢ ਇੰਚ ਤੇ ਨਿਸ਼ਾਨੀ ਲਗਾ ਕੇ ਆਪਾਂ ਇਹਦੀ ਇੱਦਾਂ ਗੁਲਾਈ ਦੇ ਦਾਂਗੇ। ਠੀਕ ਹੈ, ਗੁਲਾਈ ਦੇ ਲਈ ਹੈ ਤੇ ਆਪਾਂ ਹੁਣ ਇਹਨੂੰ ਇੱਥੇ ਤੱਕ ਨਿਸ਼ਾਨੀ ਲਗਾਵਾਂਗੇ। ਇੱਥੋਂ ਰੱਖ ਕੇ ਹਿੱਪ ਵਾਲੀ ਤੇ ਨਿਸ਼ਾਨੀ ਲਗਾਵਾਂਗੇ। ਇੰਨਾ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਹੁਣ ਦੋ ਦੋ ਇੰਚ ਐਕਸਟਰਾ ਰੱਖ ਲਾਂਗੇ ਇਹਦੀ cutting ਦੇ ਲਈ। ਤੇ ਜਿਹੜੀ ਆਪਾਂ ਇੱਥੋਂ ਆਪਣਾ ਬ੍ਰੈਸਟ ਦੀ ਰੱਖਣੀ ਹੁੰਦੀ ਹੈ, ਇਹ ਆਪਾਂ ਸਿਲਾਈ ਵੇਲੇ ਬਿਲਕੁਲ ਐ ਸਿੱਧੀ ਸਿਲਾਈ ਨਹੀਂ ਲਗਾਉਣੀ। ਥੋੜ੍ਹੀ ਜਿਹੀ ਆਪਾਂ ਇੱਧਰੋਂ ਗੁਲਾਈ ਲਾ ਕੇ ਫਿਰ ਆਪਾਂ ਇਹਦੀ ਸਿਲਾਈ ਲਗਾਉਣੀ ਹੈ। ਠੀਕ ਹੈ, ਇਹ ਆਪਾਂ ਤੁਹਾਨੂੰ ਸਟਿਚਿੰਗ ਵੇਲੇ ਦੱਸਾਂਗੇ। ਮਤਲਬ ਇੱਥੋਂ ਲੈ ਕੇ ਸਿੱਧੀ ਇੱਦਾਂ ਸਿਲਾਈ ਨਹੀਂ ਲਗਾਉਣੀ, ਇੱਧਰੋਂ ਥੋੜ੍ਹੀ ਡੀਪ ਕਰਕੇ, ਥੋੜ੍ਹੀ ਗੁਲਾਈ ਕਰਕੇ ਇੱਧਰਲੀ ਸਾਈਡ ਫਿਰ ਨਿਸ਼ਾਨੀ, ਫਿਰ ਸਿਲਾਈ ਲਗਾਉਣੀ ਹੈ। ਹੁਣ ਆਪਾਂ ਕਰਦੇ ਹਾਂ ਇਹਦੀ cutting. ਇੱਥੇ ਆਪਾਂ ਨਿਸ਼ਾਨੀ ਲਗਾ ਲਾਂਗੇ।
ਤੇ ਅੱਧਾ ਇੰਚ ਆਪਾਂ ਇੱਥੋਂ ਡਾਊਨ ਕਰਾਂਗੇ। ਇੱਥੋਂ ਅੱਧਾ ਇੰਚ ਡਾਊਨ ਕਰਕੇ ਇੱਦਾਂ ਟੇਢੀ ਲਾਈਨ ਲਗਾ ਲਾਂਗੇ। ਹੁਣ ਇਹਦੇ ਉੱਪਰ ਦੀ ਆਪਾਂ cutting ਕਰ ਦਾਂਗੇ, ਸੈਂਟਰ ਵਿੱਚ ਲਗਾ ਲਾਂਗੇ ਕੱਟ, ਠੀਕ ਹੈ। ਹੁਣ ਆਪਾਂ ਇਹਦੀਆਂ ਪਲੇਟਾਂ ਕਿਵੇਂ ਪਾਉਣੀਆਂ ਨੇ? ਪਲੇਟਾਂ ਆਪਾਂ ਉੱਪਰੋਂ ਗਿਆਰਾਂ ਇੰਚ ਤੋਂ ਸਟਾਰਟਿੰਗ ਕਰ ਲਾਂਗੇ, ਸੌਰੀ ਸਾਢੇ ਗਿਆਰਾਂ ਤੋਂ, ਸਾਢੇ ਗਿਆਰਾਂ ਤੋਂ ਆਪਾਂ ਲੈਂਥ ਮਿਣਨੀ ਹੈ ਇਹਦੀ। ਇੱਧਰੋਂ ਆਪਾਂ ਮਿਣਨੀ ਆ ਸਾਢੇ ਤਿੰਨ ਤੋਂ, ਸਾਢੇ ਤਿੰਨ 'ਤੇ ਰੱਖਣੀ ਆ, ਇੱਥੇ ਵੀ ਸਾਢੇ ਤਿੰਨ, ਸਾਢੇ ਤਿੰਨ 'ਤੇ ਆਪਾਂ ਨਿਸ਼ਾਨੀ ਲਗਾ ਲੈਣੀ ਹੈ ਪਲੇਟਾਂ ਦੀ। ਅਤੇ ਸੱਤ ਇੰਚ ਆਪਾਂ ਇਹਦੀ ਲੈਂਥ ਰੱਖਣੀ ਹੈ ਜਿਹੜੀ ਆਪਾਂ ਪਲੇਟਾਂ ਪਾਉਣੀਆਂ ਨੇ, ਠੀਕ ਹੈ। ਅਤੇ ਬਾਕੀ ਆਪਾਂ ਇੱਥੋਂ ਉੱਪਰੋਂ ਰੱਖਾਂਗੇ ਇਹਦੀ ਸਾਢੇ ਸੱਤ ਇੰਚ 'ਤੇ ਨਿਸ਼ਾਨੀ ਲਗਾ ਲਾਂਗੇ। ਸਾਢੇ ਸੱਤ ਤੋਂ ਆਪਾਂ ਇੱਥੇ ਇੱਦਾਂ ਨਿਸ਼ਾਨੀ ਲਗਾ ਲੈਣੀ ਹੈ ਇੱਥੇ ਤੱਕ ਜਿਹੜੀ ਆਪਾਂ ਪਲੇਟ ਪਾਈ ਆ। ਇੱਥੋਂ ਆਪਾਂ ਢਾਈ ਇੰਚ ਦਾ ਸਪੇਸ ਦੇਣੀ ਹੈ ਇਹਦੇ ਵਿੱਚ, ਢਾਈ ਇੰਚ ਦਾ ਫਰਕ ਰੱਖਣਾ, ਢਾਈ ਇੰਚ ਤੋਂ ਆਪਾਂ ਇਹਨੂੰ ਇੱਥੇ ਲਗਾ ਲਾਂਗੇ ਪਲੇਟਾਂ। ਆਹ ਦੇਖੋ, ਆਪਾਂ ਇਹਦੇ ਵਿੱਚ ਢਾਈ ਇੰਚ ਦਾ ਗੈਪ ਰੱਖਿਆ। ਜਿਹੜੀ ਆਪਾਂ ਇੱਧਰ ਪਲੇਟ ਪਾਉਣੀ ਹੈ, ਇਹਦੇ ਵਿੱਚ ਵੀ ਆਪਾਂ ਢਾਈ ਇੰਚ ਦਾ ਗੈਪ ਰੱਖਣਾ ਵਾ। ਅਤੇ ਇਹਨਾਂ ਦੋਨਾਂ ਵਿੱਚ ਵੀ ਢਾਈ ਇੰਚ ਦਾ ਗੈਪ ਹੋਣਾ ਚਾਹੀਦਾ, ਇਹਨਾਂ ਦੋਨਾਂ ਵਿੱਚ ਵੀ ਢਾਈ ਇੰਚ ਦਾ ਗੈਪ ਹੋਣਾ ਚਾਹੀਦਾ, ਠੀਕ ਹੈ। ਇੱਕ ਵਾਰੀ ਫਿਰ ਤੋਂ ਮਿਣ ਕੇ ਦਿਖਾਉਂਦੇ ਹਾਂ। ਇਹ ਹੋ ਗਈ ਆਪਣੀ ਪਲੇਟਾਂ ਦੀ ਨਿਸ਼ਾਨੀ। ਇਸੇ ਤਰੀਕੇ ਨਾਲ ਆਪਾਂ ਉੱਧਰ ਪਾਉਣੀਆਂ ਨੇਗੀਆਂ, ਇੱਧਰਲੀ ਸਾਈਡ ਇੱਦਾਂ ਹੀ ਆਪਾਂ ਪਲੇਟਾਂ ਪਾਉਣੀਆਂ ਨੇਗੀਆਂ। ਅਤੇ ਜਿਹੜੀ ਆਪਣੀ ਬੈਕ ਸਾਈਡ ਪਲੇਟ ਹੁੰਦੀ ਆ, ਉਹ ਸਿਰਫ ਇੱਕੋ ਹੀ ਪੈਂਦੀ ਹੁੰਦੀ ਆ, ਆਹ ਵਾਲੀਆਂ ਦੋਨੋਂ ਸਾਈਡਾਂ ਤੋਂ, ਮਤਲਬ ਸਿਰਫ ਆਹ ਦੋ ਪਲੇਟਾਂ ਪੈਂਦੀਆਂ ਹੁੰਦੀਆਂ ਨੇ ਅਤੇ ਆਪਣੀ ਫਰੰਟ ਵਾਲੀਆਂ ਪਲੇਟਾਂ ਨੇ, ਠੀਕ ਹੈ ਜੀ। ਇੱਥੇ ਆਪਣਾ ਨੈਕ ਆ ਜਾਊਗਾ। ਅਤੇ ਹੁਣ ਆਪਾਂ ਕੱਟਦੇ ਹਾਂ sleeves. sleeves ਆਪਾਂ ਇਹਦੇ ਵਿੱਚ ਵੀ ਆਪਾਂ ਨੇ ਪਾਈਪਿੰਗ ਲਗਾਉਣੀ ਆ।
ਇਹ ਆਪਾਂ ਅੱਠ ਇੰਚ ਰੱਖ ਲਾਂਗੇ ਇਹਨੂੰ, ਕਿਉਂਕਿ ਇਹਦੇ ਵਿੱਚ ਆਪਾਂ ਪਾਈਪਿੰਗ ਲਾਉਣੀ, ਇਹਦੇ ਵਿੱਚ ਵੀ ਆਪਾਂ ਨੂੰ ਨੀਚੇ ਦੋ ਇੰਚ ਐਕਸਟਰਾ ਚਾਹੀਦਾ। ਇਹਨੂੰ ਆਪਾਂ ਕੱਟ ਲਾਂਗੇ। ਹਾਫ sleeves ਬਣਾਉਣੀਆਂ ਨੇ ਆਪਾਂ ਨੇ। ਫਿਟਿੰਗ ਆਪਾਂ ਰੱਖਣੀ ਹੈ ਇਹਦੀ ਸਵਾ ਛੇ ਇੰਚ ਹੁੰਦੀ ਆ, ਸਾਢੇ ਸੱਤ, ਇੱਥੋਂ ਆਪਾਂ ਰੱਖ ਲਾਂਗੇ ਢਾਈ।
ਦੂਜੇ ਦੀ ਮੱਤਾਂ ਨੂੰ ਹੁੰਦਾ ਲੰਮਾ ਹੀ ਸੋਹਣਾ ਐ ਪਤਾ ਨਹੀਂ ਕੀ ਚਾਹੀਦੀ ਹੈ। ਦੂਜੇ ਦੀ ਮੱਤ ਦਾ ਨੀਚੇ ਨਹੀਂ ਆਉਂਦੀ, ਤੈਨੂੰ ਆਪ ਦੀ ਮੱਤ ਹੈਗੀ।
ਇੱਥੋਂ ਆਪਾਂ cutting ਕਰ ਦਾਂਗੇ ਇਹਦੀ।
ਇਹ ਪਾਣੀ ਪਾਈ ਅੰਨਾ।
ਇੱਥੋਂ ਇੱਦਾਂ ਥੋੜ੍ਹਾ ਕੱਟ ਆਪਾਂ ਇੱਧਰ ਨੂੰ ਰੱਖਾਂਗੇ, ਉਸ ਤੋਂ ਬਾਅਦ ਇਹਦੀ ਕਾਟ ਪਾਵਾਂਗੇ। ਠੀਕ ਹੈ ਜੀ। ਇੱਥੋਂ ਆਪਾਂ ਟੱਕ ਲਗਾ ਲਾਂਗੇ ਤੇ ਜਿਹੜਾ ਆਪਣਾ ਫਰੰਟ ਸਾਈਡ ਹੁੰਦਾ ਵਾ sleeves ਦਾ, ਉੱਥੋਂ ਆਪਾਂ ਅੱਧਾ ਅੱਧਾ ਇੰਚ ਰੱਖਾਂਗੇ, ਜ਼ਿਆਦਾ ਕਾਟ ਪਾਵਾਂਗੇ ਫਰੰਟ ਵਾਲੀ ਸਾਈਡ ਤੋਂ। ਇਹ ਹੋ ਗਈ ਆਪਣੀ sleeves ਦੀ cutting. ਠੀਕ ਹੈ ਜੀ। ਬਾਕੀ ਆਪਾਂ ਇਹਦੀ ਸਟਿਚਿੰਗ ਦੀ ਵੀਡੀਓ ਅਲੱਗ ਤੋਂ ਅਪਲੋਡ ਕਰਾਂਗੇ। Thank you, bye bye.